Hanji Punjab channel ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਅੱਜ ਇਸ ਮੰਚ ਤੇ ਕਹਾਣੀ ਸਾਂਝੀ ਕਰ ਰਹੇ ਹਾਂ ਉਹਨਾਂ ਦੋ ਖਿਡਾਰੀਆਂ ਦੀ ਜਿਹੜੇ ਸੰਬੰਧਿਤ ਨੇ ਸਰਕਾਰੀ ਸਕੂਲ ਦੇ ਨਾਲ, ਜਿਹੜੇ ਖੇਡਣਾ ਚਾਹੁੰਦੇ ਸੀ ਪਰ ਕੋਈ ਪਲੇਟਫਾਰਮ ਨਹੀਂ ਸੀ, ਜਿਨ੍ਹਾਂ ਦਾ ਮੰਤਵ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਕੁਝ ਕਰਨਾ ਨਹੀਂ ਸੀ, ਸਿਰਫ ਆਪਣੇ ਦੋਸਤਾਂ ਨਾਲ ਘੁੰਮਣਾ ਸੀ ਤੇ ਅਚਾਨਕ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਅਜਿਹੇ ਕੋਚ ਦੇ ਨਾਲ ਜਿਹੜਾ ਉਹਨੂੰ ਖੇਡਾਂ ਦੀ ਦੁਨੀਆ ਦੇ ਨਾਲ ਜੋੜਦਾ। ਸਟੇਟ ਖੇਡਦੇ ਨੇ, ਨੈਸ਼ਨਲ ਖੇਡਦੇ ਨੇ ਤੇ ਲਗਭਗ ਇੰਟਰਨੈਸ਼ਨਲ ਦੀ ਤਿਆਰੀ ਦੇ ਕੰਢੇ ਤੇ ਨੇ। ਉਹਨਾਂ ਦੋਨਾਂ ਦੀ ਕਹਾਣੀ ਇਸ ਪਲੇਟਫਾਰਮ ਤੇ, ਇਸ ਮੰਚ ਤੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਸ ਗੇਮ ਦਾ, ਜਿਸ ਖੇਡ ਦਾ ਨਾਮ ਅਸੀਂ ਬਹੁਤ ਘੱਟ ਲੋਕਾਂ ਨੇ ਸੁਣਿਆ ਤੇ ਬਾਹਰਲੇ ਮੁਲਕਾਂ ਦੇ ਵਿੱਚ ਇਹਦੀ ਕਾਫੀ ਮੰਗ ਹੈ, ਵੁਸ਼ੂ ਗੇਮ। ਵੁਸ਼ੂ ਗੇਮ ਦੇ ਨਾਲ ਸੰਬੰਧਿਤ ਇਹ ਦੋਨੋਂ ਖਿਡਾਰੀ ਆਪਣੇ ਜ਼ਿੰਦਗੀ ਦੇ ਸਫ਼ਰ ਬਾਰੇ ਕੀ ਕਹਿੰਦੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਅਵਦੇਸ਼ ਕੁਮਾਰ ਹੈ। ਮੈਂ ਪਲੱਸ ਵਨ ਵਿੱਚ ਪੜ੍ਹਦਾ ਹਾਂ। ਮੈਂ ਮਨਸੂਰਵਾਲ ਪਿੰਡ ਦਾ ਰਹਿਣ ਵਾਲਾ ਹਾਂ। ਇਸ ਗੇਮ ਵਿੱਚ ਮੈਨੂੰ ਤਿੰਨ ਸਾਲ ਹੋ ਗਏ ਜੀ। ਮੈਂ ਬਾਰਾਂ ਸਾਲ ਦਾ ਸੀਗਾ ਉਦੋਂ ਸਟਾਰਟ ਕੀਤੀ ਸੀ ਅਤੇ ਹੁਣ ਪੰਦਰਾਂ ਸਾਲ ਚੱਲ ਰਿਹਾ। ਮੈਂ ਪਹਿਲਾਂ ਬਹੁਤ ਇੱਦਾਂ ਹੀ ਘੁੰਮਦਾ ਫਿਰਦਾ ਰਹਿੰਦਾ ਸੀ ਯਾਰਾਂ ਦੋਸਤਾਂ ਦੇ ਨਾਲ। ਫਿਰ ਮੈਨੂੰ ਆਹ ਗੇਮ ਬਾਰੇ ਪਤਾ ਲੱਗਾ ਤਾਂ ਮੈਂ ਇਸ ਗੇਮ ਦੇ ਨਾਲ ਜੁੜ ਗਿਆ ਜੀ। ਜਦੋਂ ਸਰ ਨੇ ਮੈਨੂੰ ਕਿਹਾ ਇਹ ਗੇਮ ਦੇ ਨਾਲ ਜੁੜ ਜਾ, ਅੱਗੇ ਜਾ ਕੇ ਫਾਇਦਾ ਮਿਲਣਾ।
ਜਦੋਂ ਅਸੀਂ ਸ ਕਿੱਥੋਂ ਦੀ ਖੇਡ ਕੇ ਜਾਂਦੇ ਸੀ ਸਕੂਲ 'ਤੇ, ਅਤੇ ਜਿਹੜਾ ਸਾਡੇ ਮੈਡਮਾਂ ਜਾਂ ਸਰ ਹੈਗੇ, ਉਹ ਸਾਨੂੰ ਪਰੇਡ ਵਿੱਚ ਸਨਮਾਨਿਤ ਕਰਦੇ ਸੀ ਮੈਡਲ ਦੇ ਨਾਲ, ਤੋਂ ਹੀ ਸਾਨੂੰ ਪ੍ਰਾਊਡ ਫੀਲ ਹੁੰਦਾ ਸੀ। ਜਿਹੜੇ ਸਾਡੇ ਸਰ ਹੈਗੇ ਰਾਜੀਵ ਵਾਲੀਆ ਜੀ, ਉਹ ਸਾਨੂੰ ਬਹੁਤ ਮੋਟੀਵੇਟ ਕਰਦੇ ਹਨ ਅਤੇ ਸਕੂਲ ਵੱਲੋਂ ਵੀ ਸਾਨੂੰ ਖਰਚਾ ਕੋਈ ਨਹੀਂ ਲੱਗਦਾ, ਜਿਹੜਾ ਸਾਡਾ ਸਰ ਹੈਗਾ ਸਾਰਾ ਖਰਚਾ ਉਹੀ ਚੱਕਦਾ ਜੀ। ਇੱਥੇ ਅਸੀਂ ਉਹ ਤਿੰਨ ਵਜੇ ਆਉਂਦੇ ਅਤੇ ਛੇ ਵਜੇ ਤੱਕ ਚੱਲ ਜਾਂਦੇ, ਅਸੀਂ ਤਿੰਨ ਘੰਟਾ ਲਾਉਂਦੇ ਜੀ। ਡਾਈਟ ਜਿਹੜਾ ਸਾਡੇ ਤੋਂ ਹੁੰਦਾ, ਜਿਵੇਂ ਸਵੇਰੇ ਦੁੱਧ ਪੀ ਲਈਦਾ, ਰੋਟੀ ਰੂਟੀ ਖਾ ਲਈਦਾ, ਇਹੀ ਹੁੰਦਾ ਜੀ ਸਾਡਾ। ਸਾਡੇ ਫੈਮਿਲੀ 'ਤੇ ਉਹੀ ਪਾਪਾ, ਮੰਮੀ, ਬ੍ਰਦਰ, ਸਿਸਟਰ, ਸਾਡਾ ਫਾਦਰ ਉਹੀ ਦਿਹਾੜੀਆਂ ਕਰਦੇ ਜੀ।
ਮੇਰਾ ਨਾਮ ਸੂਰਜ ਹੈ, ਮੈਂ ਪਲੱਸ ਟੂ ਕਲਾਸ 'ਚ ਪੜ੍ਹਦਾ ਜੀ। ਇਹ ਮੇਰਾ ਗੇਮ ਵੱਲ ਸ਼ੌਂਕ ਸੀਗਾ ਜੀ ਅਤੇ ਸਰ ਸਾਡੇ ਸਕੂਲ ਵੱਲ ਆਏ ਸੀਗੇ ਅਤੇ ਉਹਨਾਂ ਨੇ ਸਾਨੂੰ ਇੰਨਾ ਦੱਸਿਆ ਜੀ, ਤਾਂ ਕਰਕੇ ਅਸੀਂ ਜੁਆਇਨ ਕੀਤੀ ਗੇਮ।
ਇਸ ਟਾਈਮ ਸਰ ਜੀ ਸਾਡੇ ਕਪੂਰਥਲੇ S S club bus stand ਦੇ ਨਾਲ ਹੈ ਜੀ। ਹਾਂਜੀ, ਉੱਥੇ ਅਸੀਂ ਤਿੰਨ ਵਜੇ ਆ ਜਾਈਦਾ ਜੀ, ਤਿੰਨ ਘੰਟੇ ਪ੍ਰੈਕਟਿਸ ਲਾਈ ਦੀ, ਛੇ ਵਜੇ ਚੱਲ ਜਾਈਦਾ।
ਕਿਹੜੇ ਕੋਚ?
ਉਹ ਸਾਡੇ ਰਜੀਵ ਸਰ ਜੀ, ਉਹ ਸਾਡਾ ਬਹੁਤ ਖਿਆਲ ਰੱਖਦੇ ਨੇ ਅਤੇ ਉਹ ਸਾਡੀ ਅੱਗੇ ਤੱਕ ਵੀ ਮਦਦ ਕਰਦੇ। ਖੇਡ ਚੁੱਕੇ ਹਾਂ ਜੀ। ਹਾਂਜੀ, ਅਤੇ ਅੱਗੇ ਵੀ ਵਧਣਾ ਜੀ, ਅਸੀਂ ਪ੍ਰੈਕਟਿਸ ਕਰਨ ਦੇ ਆ। ਸਾਡੇ ਸਰ ਵੀ ਸਾਡੇ ਨਾਲ ਹੈਗੇ ਆ। ਇੰਟਰਨੈਸ਼ਨਲ ਗੋਲਡ ਮੈਡਲ ਖੇਡਿਆ ਜੀ ਆ ਇੰਡੋ ਨੇਪਾਲ ਜੀ। ਘਰ ਦੇ ਵਿੱਚ ਜੀ ਮੰਮੀ ਡੈਡੀ ਆ, ਬ੍ਰਦਰ ਆ, ਸਿਸਟਰ ਆ ਜੀ। ਫਾਦਰ ਉਹੀ ਕਰਦੇ ਜੀ, ਦਿਹਾੜੀਆਂ ਕਰਦੇ ਆ। ਉਹੀ ਡਾਈਟ ਆ ਜੀ ਸਵੇਰੇ। ਮੈਂ ਤਾਂ ਉਹੀ ਕਹਿੰਦਾ ਜੀ, ਜਿਹੜੇ ਬੱਚੇ ਹੈਗੇ ਆ ਸਾਰੇ ਸਪੋਰਟਸ ਵਿੱਚ ਜੁੜਨਗੇ ਅਤੇ ਜਿਹੜੇ ਛੋਟੀ ਉਮਰ 'ਚ ਨਸ਼ੇ ਕਰਦੇ ਆ ਉਹ ਥੋੜ੍ਹਾ ਦੂਰ ਰਹਿਣ ਅਤੇ ਸਪੋਰਟਸ 'ਤੇ ਸਾਰੇ ਜਣੇ ਆਉਣ। ਸਾਨੂੰ ਬਾਹਰਲਾ ਖਾਣਾ ਨਹੀਂ ਖਾਣਾ ਚਾਹੀਦਾ ਹੈ। ਜੇ ਅਸੀਂ ਬਾਹਰਲਾ ਖਾਣਾ ਖਾਂਦੇ ਹੋਵੇ ਤਾਂ ਸਾਡੇ ਸਰੀਰ ਨੂੰ ਬਹੁਤ ਹੀ ਨੁਕਸਾਨ ਕਰਦਾ ਹੈ। ਇਸ ਕਰਕੇ ਸਾਨੂੰ ਹਮੇਸ਼ਾ ਨੈਚੁਰਲ ਖਾਣਾ ਖਾਣਾ ਚਾਹੀਦਾ ਹੈ। ਬਾਹਰ ਦਾ ਖਾਣਾ ਖਾਣ ਨਾਲ ਅਸੀਂ ਬਿਮਾਰ ਵੀ ਹੋ ਸਕਦੇ ਹਾਂ। ਇਸ ਕਰਕੇ ਸਾਨੂੰ ਹਮੇਸ਼ਾ ਘਰ ਦਾ ਖਾਣਾ ਖਾਣਾ ਚਾਹੀਦਾ ਹੈ ਅਤੇ ਡਾਈਟ ਜਿੱਦਾਂ ਦੁੱਧ ਪੀ ਲਿਆ, ਬਦਾਮ ਖਾ ਲਏ, ਚਨੇ ਖਾ ਲਏ, ਇਸ ਕਰਕੇ ਆਪਣੀ ਬੋਡੀ ਪੂਰੀ ਫਿੱਟ ਹੁੰਦੀ ਹੈ ਜੀ।